ਇੱਕ ਨੰਬਰ ਦੇ ਲਈ ਦੋ ਪਹਿਲੀ ਕਬੱਡੀ ਪਾਉਣ ਦੇ ਵਾਸਤੇ। ਲਾਓ ਤਾੜੀਆਂ ਮਾਰ ਦਿਓ ਇੱਕ ਵਾਰੀ, ਸ਼ੁਭ ਰਮਤਾ ਕਰੀਏ। ਇਹ ਹੈ ਦਿਉੜੇ ਵਾਲਾ, ਇਹ ਰਵੀ ਹੈ ਹਰਿਆਣੇ ਵਾਲਾ, ਬੜਾ ਚੋਟੀ ਦਾ ਕਬੱਡੀ ਖਿਡਾਰੀ ਹੈ। ਪਹਿਲੀ ਕਬੱਡੀ ਦੇ ਉੱਪਰ ਕੌਣ ਜਿਹਦੀ ਹੈਰੀ ਨੇ ਗੱਲ ਕੀਤੀ, ਇਹ ਖਡੂਰ ਸਾਹਿਬ ਵਾਲਾ ਸੱਤੂ ਹੈ। ਪਹਿਲੀ ਰੇੜਿਆਂ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਚਾਰ ਜਾਫੀਆਂ ਦੇ ਵਿੱਚ ਅਮਨ ਹੈ ਔਰ ਨਾਲ ਡੱਗੂ ਰਮਾਣਾ ਵਾਲਾ ਸ਼ਰਨਾ। ਆ ਨੌਜਵਾਨ ਕੋਸ਼ਿਸ਼ ਕਰਦਾ ਇਸ ਸਮੇਂ ਦੇਖਦੇ ਹਰਿਆਣੇ ਵਾਲਾ। ਆ ਪਹਿਲੀ ਕਬੱਡੀ ਦੇ ਉੱਪਰ ਬੱਲੇ ਬੱਲੇ ਹੋ ਗਈ, ਆ ਬੱਲੇ ਬੱਲੇ ਹੁੰਦੀ ਹੋਈ। ਇਹ ਦਿਉੜੇ ਵਾਲਾ ਹੈ, ਇਹਦੇ ਵੀਰ ਨੇ ਰੇਡ ਪਾਈ ਸੀਗੀ ਰਵੀ ਨੇ। ਇਹ ਦੋ ਭਰਾ, ਤੈਨੂੰ ਤੱਤੀ ਵਾ ਨਾ ਲੱਗੇ ਨੀ, ਤੈਨੂੰ ਲੱਗਣ ਫੁੱਲ ਗੁਲਾਬ ਦੇ ਨੀ, ਹਿੰਦੂ ਮੁਸਲਿਮ ਸਿੱਖ ਈਸਾਈ ਦੇ ਨਾਤੇ ਜੋੜ ਦਿਓ। ਆਹ ਸਤਲੁਜ ਵੀ ਮੇਰਾ ਏ, ਆਹ ਚਨਾਬ ਵੀ ਮੇਰਾ ਏ, ਆਹ ਪੰਜਾਬ ਵੀ ਮੇਰਾ ਏ, ਆਹ ਪੰਜਾਬ ਵੀ ਮੇਰਾ ਏ।
ਆਪੀ ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ, ਨਿਤ ਨਿਤ ਨੀ ਮਾਵਾਂ ਇਹੋ ਜਿਹੇ ਪੁੱਤ ਜੰਮਦੀਆਂ ਜਿਹੜੇ ਦੁਨੀਆ 'ਚ ਗੱਲਾਂ ਕਰਵਾਉਣ ਲੋਕੋ। ਜਗਰਾਜ ਸਿੰਘ ਭੀਮ ਹੈ, ਵੱਡਾ ਨਾਮ ਹੈ, ਮਣੀ ਮੰਨਿਆ ਦਾ ਇੱਕ ਕੰਨੀ ਦੇ ਉੱਤੇ ਹੈ, ਨਾਲ ਹੁਣ ਵੇਖਣਾ ਵੀ ਦਿਉਰੇ ਵਾਲਾ। ਆਹ ਪਈ ਹੋਈ ਕਬੱਡੀ ਦੇ ਉੱਤੇ, एक ही तीर्थ है हिंद में यात्रा के लिए, जहां कटवाए बेटे बाप ने खुदा के लिए। ਇਸ ਮੁੰਡੇ ਨੇ ਟੋਰਾਂਟੋ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਲਓ ਸਾਹਮਣੇ ਕਬੱਡੀ ਪਾਉਂਦਾ ਹੋਇਆ ਬਾਲੂ ਜੱਟ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਦਾ ਹੋਇਆ। ਲਓ ਸਾਹਮਣੇ ਪਈ ਹੋਈ ਕਬੱਡੀ ਇਸ ਸਮੇਂ ਅਲੀ ਵੜੈਚ, ਰਾਈਆਂ ਮੋੜ, ਪਿੰਡ ਲਾਹੌਰੀਆ, ਇੱਕ ਪਾਸੇ ਲਾਹੌਰੀਆ, ਦੂਸਰੇ ਭਾਈ। ਲਓ ਸਾਹਮਣੇ ਬਾਲੂ।
ਤਗੜੇ ਮੈਚ ਦੀ ਸ਼ੁਰੂ ਪੰਜ ਸੌ ਡਾਲਰ ਅਮਨ ਦਿਉੜੇ ਦੇ ਵਾਸਤੇ। ਸ਼ਾਨੇ ਪੰਜਾਬ ਐਸੋਸੀਏਸ਼ਨ ਨਰਿੰਦਰ ਸਿੰਘ ਜੀ ਮਨਹਾਸ ਸਾਹਿਬ ਪ੍ਰਧਾਨ ਜੀ ਕਹਿੰਦੇ ਵੀ ਸਾਡੀ ਸਾਰੀ ਐਸੋਸੀਏਸ਼ਨ ਵੱਲੋਂ ਅਮਨ ਦਿਉੜੇ ਨੇ ਪਹਿਲੀ ਰੇਡ ਦੇ ਉੱਪਰ ਜੱਫਾ ਲਾਇਆ ਸੀਗਾ, ਉਹਦੇ ਲਈ ਪੰਜ ਸੌ ਡਾਲਰ ਦੇ ਮਾਨ ਸਨਮਾਨ ਨੇ। ਆਹ ਨੌਜਵਾਨ ਅਗਲੀ ਰੇਡ ਰੁਪਿੰਦਰ ਦੋਦੇ ਵਾਲੇ ਦੀ, ਉਹੀ ਦਿਉੜੇ ਵਾਲਾ, ਉਹੀ ਹਰਿਆਣੇ ਵਾਲਾ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਮੁਲਕ ਕੀ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ। ਪੱਤੀ ਇਹਨੂੰ ਹੀਰਾ ਕਹਿੰਦੇ ਪਿਆਰ ਦੇ ਨਾਲ, ਇਹ ਹੀਰਾ ਬੱਟ ਹੈ ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ। ਜਦੋਂ ਖੇਡਿਆ ਦੋ ਹਜ਼ਾਰ ਸਤਾਰਾਂ ਔਰ ਕੈਨੇਡਾ ਦੇ ਕਬੱਡੀ ਕੱਪ ਦੇ ਵਿੱਚ ਰਿਕਾਰਡ ਪੈਦਾ ਕਰ ਗਿਆ ਲਹਿੰਦੇ ਪੰਜਾਬ ਦਾ ਆਹ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਹੀਰੇ ਬੱਟ। ਪਾਕਿਸਤਾਨੀ ਦੀ ਪਈ ਰੇਡ ਔਰ ਦੂਸਰੇ ਪਾਸੇ ਕਾਂਗੇ ਵਾਲਾ, ਆਹ ਕਾਂਗੇ ਵਾਲਾ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਇਹ ਵੀ ਮੰਨਿਆ ਪਰਮੰਨਿਆ, ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਪੁਆਇੰਟ।
ਏ ਬੱਲੇ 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 ਬੱਲੇ, ਹੋ ਨਜ਼ਾਰਾ ਵੱਖਰਾ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਸਾਹਮਣੇ ਚਾਰ ਜਾਫੀ ਓਕੇਸੀ ਦੀ ਟੀਮ ਦੇ, ਸ਼ਰਨਾ ਡੱਗੂ ਵਾਲਾ ਨਾਲ ਮਣੀ ਮੱਲੀਆਂ ਦਾ ਅੰਮ੍ਰਿਤ ਬਰਸਾਲਪੁਰੀਆ। ਆਹ ਡੱਗੂ ਵਾਲਾ ਸ਼ਰਨਾ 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 ਸ਼ਰਨਾ, ਇੱਕ ਪਾਸੇ ਫਰੀਦਕੋਟੀਆ ਆਰ ਦੂਸਰੇ ਪਾਸੇ ਲਹਿੰਦੇ ਪੰਜਾਬ ਦਾ। ਬੱਲੇ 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 ਬੱਲੇ। ਆਓ ਫੈਜ਼ਲ ਵੱਟੂ ਖੇਡ ਮੈਦਾਨ ਦੇ ਵਿੱਚ, ਰਾਈਆਂ ਮੋੜ ਲਾਹੌਰੀਆ, ਲਾਹੌਰੀਆ ਇੱਕ ਪਾਸੇ ਹਰਿਆਣੇ ਵਾਲਾ। ਏ ਆਓ ਮੱਖਣ ਅਲੀ ਜੀ ਕਰਦਾ।
ਵਾਹ, ਕਿਤੇ ਢਹਿੰਦੇ ਹੀ ਹੈ। ਲਓ ਮੈਦਾਨ ਦੇ ਵਿੱਚ ਪੰਜਾਬ ਵਰਗਾ ਮਾਹੌਲ ਹੈ। ਆਹ ਪਈ ਹੋਈ ਰੇਡ ਰੇਡ ਦੇਖਦੇ ਵੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਅੰਬਾ, ਮਨੀ ਮੱਲੀਆਂ ਵਾਲਾ ਹੈ, ਬਰਸਾਲਪੁਰੀ ਅੰਮ੍ਰਿਤ ਹੈ, ਆ ਹੈ ਮੱਲੀਆਂ ਵਾਲਾ, ਆ ਕੋਸ਼ਿਸ਼ ਕਰਦਾ ਡੱਕ ਲੈਣ ਦੀ ਤੇ ਪੁਆਇੰਟ ਦੇਖਦੇ ਵੀ ਧਾਵੀ ਦਾ ਜੀਟੀਏ ਕਬੱਡੀ ਕਲੱਬ ਦੀ ਟੀਮ ਦੇ ਹਿੱਸੇ ਦੇ ਵਿੱਚ। ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ, ਚਮਕਦੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ, ਖਿਡਾਰੀ ਖੇਡ ਕਬੱਡੀ ਦੇ ਆ ਪੂਰਾ ਹੁਨਰ ਵਿਖਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ ਨੇ। ਅਲੀ ਵੜੈਚ ਅਰਾਈਆਂ ਮੋੜ ਲਾਹੌਰ ਵਾਲਾ ਆ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਆ ਬੱਲੇ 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 ਹੁੰਦੀ ਹੋਈ, ਪਰ ਮਲਕ ਬਿਨੀਆਮੀਨ ਟੌਪ ਦਾ ਕਬੱਡੀ ਖਿਡਾਰੀ ਹੈ।
ਟੁੱਟਣ ਵਾਲੀ ਗੱਲ ਹੋ ਚੁੱਕੀ ਹੈ। ਭੀਮ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਾਧਾ ਹੋਇਆ। ਉਧਰੋਂ ਚਾਰਾਂ ਵਿੱਚੋਂ ਹੁਣ ਵੇਖਦਾ ਵੀ ਸੀਚੇ ਵਾਲੀਆ, ਆਓ ਸੀਚੇ ਵਾਲੀਆ ਖੇਡ ਮੈਦਾਨ ਦੇ ਵਿੱਚ ਆਪਣੀ ਟੀਮ ਦੇ ਹਿੱਸੇ ਟਰਾਈ ਕਰਦਾ, ਪਰ ਪੁਆਇੰਟ ਭੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਪਾਉਂਦਾ ਤੋਰਾ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ। ਲਓ ਵੇਖੋ ਸਾਹਮਣੇ ਪਈ ਕਬੱਡੀ, ਬਾਲੂ ਜੱਟ ਖੇਡ ਮੈਦਾਨ ਦੇ ਵਿੱਚ ਆ ਟੱਚ ਕਰ ਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਇਹ ਗੱਲਾਂ ਹੁੰਦੀਆਂ ਬਿਹਾਰੀਪੁਰ ਦੇ ਕਿੰਦੇ ਤੇ ਗੁਰਲਾਲ ਦੀਆਂ, ਕਿਤੇ ਚਰਚਾਬਾਜੀ ਜਣਦੀ ਏ ਸੋਨੀ ਸਨੇਤ ਤੇ ਬਬਲੀ ਵਰਗਿਆਂ ਦੀ, ਯਾਰੋ ਤੁਲਨਾ ਚੀਨ ਦੀ ਕੰਧ ਦੀ ਏ। ਲਓ ਰੁਪਿੰਦਰ ਸਿੰਘ ਇਸ ਸਮੇਂ ਦੋਦੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਸਾਢੇ ਸੱਤ ਲੱਖ ਦਾ ਜੱਫਾ ਲਾਉਣ ਵਾਲਾ ਮਨੀ ਤਿਆਰ, ਨਾਲ ਹੁਣ ਵੇਖਦਾ ਵੀ ਸੀਚੇ ਵਾਲੀਆ, ਆਹ ਟੱਗੂ ਵਾਲਾ। ਇਹ ਦੇਖੋ ਸਾਹਮਣੇ ਬਲਵੀਰ ਸਿੰਘ ਦਾ ਫੈਸਲਾ ਵੀ ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਹੈ। ਮੱਖਣ ਅਲੀ ਜੀ ਕਰਿਓ ਗੱਲ ਅਗਲੀ ਕਬੱਡੀ ਦੇ ਉੱਤੇ।
ਅਗਲੀ ਕਬੱਡੀ ਪਾਉਣ ਦੇ ਵਾਸਤੇ ਇਸ਼ਤਿਆਕ ਰਹਿਮਾਨ ਹੀਰਾ, ਹੀਰਾ ਬੱਟ ਲੈਂਦੇ ਪੰਜਾਬ ਵਾਲਾ, ਉਧਰ ਹੀ ਰਹਿ ਗਿਆ ਨਨਕਾਣਾ ਸਾਹਿਬ ਅਸਾਂ ਦਾ, ਉਸੇ ਧਰਤੀ ਤੇ ਪੰਜਾ ਸਾਹਿਬ ਫੱਬਦਾ, ਉਧਰ ਹੀ ਹੈ ਕਰਤਾਰਪੁਰ ਜਿਹਦੇ ਖੇਤਾਂ ਵਿੱਚ ਹਲ ਗੁਰੂ ਨਾਨਕ ਜੀ ਦਾ ਰਿਹਾ ਵਗਦਾ, ਵਾਰਸ ਦੀ ਸ਼ਾਇਰੀ ਦਾ ਝੰਗ ਵੀ ਹੈ ਉਧਰ ਹੀ, ਬੇਲਿਆਂ 'ਚ ਰਾਂਝਾ ਤੇ ਹੀਰ ਨੂੰ ਸੀ ਲੱਭਦਾ। ਲਓ ਖੇਡ ਕਬੱਡੀ ਮੈਦਾਨ ਦੀ ਆਪਾਂ ਗੱਲ ਕਰੀਏ, ਇਹ ਸ਼ਾਹਕੋਟ ਦੇ ਏਰੀਏ ਦਾ ਹੈ, ਕੋਟਲੀ ਗਾਜਰਾਂ ਵਾਲਾ ਯਾਦ ਹੁਣ ਯਾਦ ਕਰੀ ਜਾ ਜੱਫਾ ਲਾਉਣ ਦੀ ਐਨ ਪੂਰੀ ਕੋਸ਼ਿਸ਼ ਕਰਦਾ ਹੋਇਆ। ਹੀਰੇ ਦੀ ਰੇਡ, ਦੁਆਬੇ ਦੀ ਧਰਤੀ ਦਾ ਜੰਪਲ, ਕੋਈ ਮਾਰੇ ਧੌਲ, ਕੋਈ ਮਾਰੇ ਧੋਬੀ, ਕੋਈ ਨੱਠ ਕੇ ਪੱਟਾਂ ਮਲਾਮਦਾ ਈ, ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜਾਏ ਬੰਦਾ ਫਿਰ ਪਹਿਲਵਾਨ ਕਹਾਵਦਾ ਈ। ਇਹ ਫੈਸਲ ਹੈ, ਇਹਨੂੰ ਵੱਟੂ ਕਹਿੰਦੇ ਪਿਆਰ ਦੇ ਨਾਲ। ਲਾ ਫੈਸਲ ਵੱਟੂ ਅਗਲੀ ਕਬੱਡੀ ਪਾਉਂਦਾ ਹੈ ਨਨਕਾਣਾ ਸਾਹਿਬ ਦਾ ਜੰਪਲ। ਆਹ ਮੁੰਡਾ ਦੇਖਦੇ ਵੀ ਇਸ ਸਮੇਂ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਨ ਦੇ ਵਿੱਚ ਕਾਮਯਾਬ। ਅਗਲੀ ਕਬੱਡੀ ਪੰਜ ਸੌ ਡਾਲਰ ਸ਼ਾਨੇ ਪੰਜਾਬ ਐਸੋਸੀਏਸ਼ਨ ਵੱਲੋਂ ਅਮਨ ਦਿਓੜੇ ਨੂੰ ਦਿੱਤਾ ਗਿਆ।
ਕਿ
ਮਨਿਆਸਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਨਰਿੰਦਰ ਸਿੰਘ ਜੀ ਮਿਨਹਾਸ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਪੰਜ ਸੌ ਡਾਲਰ ਸਾਨੇ ਪੰਜਾਬ ਐਸੋਸੀਏਸ਼ਨ ਵੱਲੋਂ ਦਿੱਤਾ ਗਿਆ, ਵਿਸ਼ੇਸ਼ ਤੌਰ ਤੇ ਧੰਨਵਾਦ।
ਲਾਓ ਰੇਡ।
ਲਓ ਰਵੀ ਦਿਓਰੇ ਵਾਲਾ ਕਿ ਹਰਿਆਣੇ ਦਾ ਸ਼ੋਰਾ ਹੈ, ਪਿੰਡ ਦਾ ਦਿਓਰਾ ਹੈ। ਲਓ ਸਾਹਮਣੇ ਵੇਖੋ ਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਕੰਕ ਦਾ ਵਾਧਾ ਕਰਦਾ ਹੋਇਆ। ਕਿ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਬੇਬੇ ਲੋਕੀ ਮੈਨੂੰ ਪਹਿਲਵਾਨ ਕਹਿੰਦੇ, ਪਤਾ ਲੱਗਦਾ ਅੱਜ ਜਦ ਜੱਫੇ ਮੌਂਟਰੀਅਲ ਦੇ ਖੇਡ ਮੈਦਾਨ ਵਿੱਚ ਬਗਾਨਿਆਂ ਦੇ ਨਾਲ ਪੈਂਦੇ। ਲਓ ਪਈ ਹੋਈ ਕਬੱਡੀ ਦੇ ਉੱਤੇ, ਲੈ ਵੀ ਪਰਮਿੰਦਰ ਸਿੰਘ ਪਾਂਗਲੀ ਵੀਰ ਵੇਖ ਲੈ ਵੀ ਸ਼ਰਨਾ ਡੱਗੂ ਵਾਲਾ ਐਸ ਵੇ ਫਰੀਦਕੋਟੀਆ, ਆਹ ਫਰੀਦਕੋਟੀਆ ਤੇ ਦੂਸਰੇ ਪਾਸੇ ਉਹ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਇਹ ਆ ਹਾਇਆਬੂਸਾ ਦਾ ਜੇਤੂ ਹੈ। ਲਓ ਸਾਹਮਣੇ ਪੁਆਇੰਟ ਅੰਬਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਮਲਕ ਬਿਨੀਆਮੀਨ।
ਲਹਿੰਦੇ ਪੰਜਾਬ ਦਾ ਕਿ ਤਿੰਨ ਵੀਰ ਕਬੱਡੀ ਖੇਡਦੇ ਨੇ। ਲਓ ਸਾਹਮਣੇ ਪਈ ਹੋਈ ਕਬੱਡੀ, ਆਓ ਸਾਹਮਣੇ ਖਡੂਰ ਸਾਹਿਬ ਵਾਲਾ ਸੱਤੂ ਟਰਾਈ ਕਰਦਾ ਹੈ, ਪਰ ਪੁਆਇੰਟ ਇਸ ਸਮੇਂ ਮਲਕ ਬਿਨਿਆਮੀਨ ਦੇ ਹਿੱਸੇ ਜੁੜਦਾ ਹੋਇਆ।
ਮਲਕ ਬਿਨਿਆਮੀਨ ਸ਼ਾਨਦਾਰ ਨੰਬਰ ਅਗਲੀ ਕਬੱਡੀ ਪਾਉਣ ਦੇ ਵਾਸਤੇ। ਜੁਗਰਾਜ ਭੀਮ ਆ ਮੈਦਾਨ ਦੇ ਵਿੱਚ ਦੇਖਦੇ ਵੀ ਮਾਝੇ ਦੀ ਧਰਤੀ ਦਾ ਮਝੈਲ ਕਬੱਡੀ ਖਿਡਾਰੀ, ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹੋ ਮਾਮਾ ਕੇ। ਸਿੰਘ ਫਸਣੇ ਕੁੰਡੀਆਂ ਦੇ, ਮੈਚ ਕਬੱਡੀ ਦੇ ਅੱਜ ਹੋਣੇ, ਪਿੰਡੇ ਚਮਕਣ ਮੁੰਡਿਆਂ ਦੇ, ਸਭ ਨੇ ਜ਼ੋਰ ਹਿੱਕ ਦੇ ਲਾਉਣੇ, ਹੋਣੇ ਭੇੜ ਨੇ ਸਾਨਾਂ ਦੇ, ਖੜ ਕੇ ਵੇਖੂ ਕੁੱਲ ਜ਼ਮਾਨਾ, ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਐਨ ਦਮਦਾਰ ਦੀਆਂ ਗੱਲਾਂ ਹੋਣੀਆਂ ਨੇ। ਲਓ ਭੀਮ ਦੁੱਬਲੀ ਵਾਲਾ ਇੱਕ ਹੋਰ ਨੰਬਰ ਜੋੜਦਾ ਹੋਇਆ, ਇਹਦਾ ਨਾਮ ਵਸੀਮ ਹੈ, ਇਹਨੂੰ ਬਾਲੂ ਕਹਿੰਦੇ ਪਿਆਰ ਦੇ ਨਾਲ। ਪੰਜ ਚੱਕ ਕਮਾਲੀਆ ਪਿੰਡ ਹੈ, ਕਮਾਲੀਏ ਦਾ ਖੱਦਰ ਮਸ਼ਹੂਰ, ਬਾਲੂ ਖੇਡ ਕਬੱਡੀ ਦੇ ਵਿੱਚ ਮਸ਼ਹੂਰ। ਆ ਇਸ ਸਮੇਂ ਬਾਲੂ ਮੈਦਾਨ ਦੇ ਵਿੱਚ ਵਧਾ ਹੋਇਆ ਖਿਡਾਰੀ ਵਸੀਮ, ਬਹੁਤ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ, ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ ਆ ਬਣ ਕੇ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ, ਤਸਵੀਰਾਂ ਬਣੇ ਹੋਏ ਕਬੱਡੀ ਖਿਡਾਰੀ। ਲਾ ਓਕੇ ਸੀ ਦੀ ਖੇਡ ਕਲੱਬ ਦੇ ਵਾਸਤੇ ਬਹੁਤ ਵਧੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਰੁਪਿੰਦਰ ਦੋਦੇ ਵਾਲਾ। ਇਹ ਵੀ ਤਿੱਖਾ ਜਿਹਾ, ਇਹ ਵੀ ਤੇਜ਼ ਤਰਾਰ ਹੈ ਕਿ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਗਿੱਧਿਆਂ ਮੇਲਿਆਂ ਦੀ ਉੱਤੇ ਇੱਕ ਰੀਤ ਪੁਰਾਣੀ ਹੈ। ਆ ਮਾਲਵੇ ਦੀ ਧਰਤੀ ਦਾ ਜੰਪਲ ਮੈਦਾਨ ਦੇ ਵਿੱਚ ਕਰਾਉਂਦਾ ਬੱਲੇ ਬੱਲੇ। ਆ ਚਾਰ ਜਾਫੀ ਤਿਆਰ ਨੇ, ਕੋਈ ਦੁਆਬੇ ਦਾ, ਕੋਈ ਮਾਝੇ ਦਾ, ਕੋਈ ਪੁਆਧ ਦਾ, ਕੋਈ ਮਾਲਵੇ ਦਾ। ਆ ਪਈ ਰੇਡ ਅੰਮ੍ਰਿਤ ਵਰਸਾਲਪੁਰੀਆ ਕੋਸ਼ਿਸ਼ ਕਰਦਾ ਹੋਇਆ ਕਿ ਇਬਨ ਦਾ ਅਵਤਾਰ ਵੀ ਯਾਰੋ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ ਸੀ ਜੋ ਬਾਜੇ ਖਾਨੇ ਰਹਿੰਦਾ। ਮਲਵਈ ਨੇ ਰੇਡਾਂ ਪਾਉਂਦੇ, ਮਾਝੀ ਜੱਫੇ ਲਾਉਂਦੇ, ਚਾਰੇ ਪਾਸੇ ਖੇਡਦੇ ਮੁੰਡੇ ਦੁਆਬੀਆਂ ਦੇ। ਕੌਡੀ ਕੌਡੀ
ਆਓ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਅੱਜ ਕੌਡੀ ਕੌਡੀ ਹੋਈ ਪਈ ਮੌਂਟਰੀਅਲ ਦੇ ਗੁਰੂ ਨਾਨਕ ਦਰਬਾਰ ਲਸਾਲ ਦੇ ਖੇਡ ਮੈਦਾਨ ਦੇ ਵਿੱਚ। ਸਾਰੀ ਸੰਗਤ ਦਾ ਧੰਨਵਾਦ ਹੈ। ਲਓ ਹੀਰਾ ਬੱਟ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸਾਹਮਣੇ ਵੇਖਦਾ ਵੀ ਹੁਣ ਚਾਰਾਂ ਵਿੱਚੋਂ ਕੌਣ, ਬਾਪੂ ਚੰਨਣ ਸਿੰਘ ਦਾ ਪੋਤਰਾ ਤਿਆਰ ਬਰ ਤਿਆਰ, ਪਰ ਸਾਹਮਣੇ ਵੇਖਦਾ ਵੀ ਕੀ ਫੈਸਲਾ ਹੁੰਦਾ ਹੈ। ਡਬਲ ਟੱਚ ਔਰ ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਵਿੱਚ ਜੁੜਦਾ ਹੋਇਆ। ਅੱਜ ਕਹਿੰਦੇ ਵੀ ਲੱਲੀਆਂ ਦੇ ਸੰਦੀਪ ਦਾ, ਮਾਣੇ ਰਾਮਪੁਰ ਲੱਲੀਆਂ ਵਾਲੇ ਦਾ, ਨਾਲ ਹੀ ਕਹਿੰਦੇ ਵੀ ਹੰਸਰਾ ਪਰਿਵਾਰ ਦਾ, ਸਾਡੇ ਵੀਰ ਵਿਸ਼ੇਸ਼ ਤੌਰ ਤੇ ਨਰਿੰਦਰ ਸਿੰਘ ਜੀ ਮਿਨਹਾਸ ਹੋਰਾਂ ਵੱਲੋਂ ਔਰ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਣਾ ਗੋਲਡ ਮੈਡਲ ਦੇ ਨਾਲ। ਲਓ ਵੇਖੋ ਸਾਹਮਣੇ ਪਈ ਹੋਈ ਕਬੱਡੀ, ਆਓ ਫੈਜ਼ਲ ਬੱਟੂ ਦੀ, ਮਨੀ ਮੱਲੀਆਂ, ਮਨੀ ਮੱਲੀਆਂ, ਆਓ ਦਬਾਬੇ ਵਾਲਾ, ਦਬਾਬੇ ਵਾਲਾ ਦੂਸਰੇ ਪਾਸੇ ਫੈਸਲਾਬਾਦੀਆ, ਆਓ ਭੱਜ ਚੱਲਿਆ ਕਿ ਬੈਲੀ ਭੱਜ ਤੁਰਿਆ ਜੀਤੇ ਮੌੜ ਨਾ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਲੈ ਵੀ ਰੈਂਬੋ ਸਿੱਧੂ ਕੌਂਕਿਆਂ ਵਾਲਿਆ, ਸੇਵਾ ਵੱਡੀ ਹੈ, ਅੱਜ ਮੁਬਾਰਕਬਾਦ ਵੀ ਹੈ। ਕਹਿੰਦੇ ਆਪਣਾ ਟੂਰਨਾਮੈਂਟ ਬੜੀ ਮਿਹਨਤ ਲੱਗੀ ਹੈ। ਦਿਓਰੇ ਵਾਲਾ, ਇਹ ਕਹਿੰਦੇ ਹਰਿਆਣੇ ਵਾਲਾ ਪਟਿਆਲੇ ਦੇ ਬਾਰਡਰ ਦੇ ਨਾਲ ਪਿੰਡ ਪੈਂਦਾ। ਆਓ ਦੂਸਰੇ ਪਾਸੇ ਇਸ ਸਮੇਂ ਪੁਆਇੰਟ ਵੇਖਦੇ ਆ ਵੀ ਇਸੇ ਮੈਂ ਰਵੀ ਦਿਓਰੇ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਅੰਬਾ।
ਓਕੇ ਸੀ ਦੇ ਮੇਨ ਸਪਾਂਸਰਾਂ ਦੇ ਤੌਰ ਤੇ ਕੇਐਸ ਡਰਾਈਵਿੰਗ ਸਕੂਲ ਦਾ ਵੀ ਧੰਨਵਾਦ ਹੈ, ਓਕੇਸੀ ਦੀ ਖੇਡ ਕਲੱਬ ਦੇ ਵਾਸਤੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਪਰਵਿੰਦਰ ਪਾਂਗਲੀ ਜੀ ਉਹਨਾਂ ਦਾ, ਨਰਿੰਦਰ ਸਿੰਘ ਜੀ ਮਨਿਆਜ ਸਾਹਿਬ, ਸਮੁੱਚੀ ਸ਼ਾਨੇ ਪੰਜਾਬ ਐਸੋਸੀਏਸ਼ਨ ਮੌਂਟਰੀਅਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬਾ ਮੈਦਾਨ ਦੇ ਵਿੱਚ ਹੁੰਦੀ ਬਹਿ ਜਾ ਬਹਿ ਜਾ। ਇਹ ਗੁਰੂ ਥੋਪੀਆ ਹੈ, ਬਲਾਚੌਰ ਗੜ੍ਹ ਸ਼ੰਕਰ ਦਾ ਏਰੀਆ ਹੈ। ਇੱਕ ਪਾਸੇ ਬਕਾਪੁਰ ਧਮਈ ਵਾਲਾ ਸ਼ੇਰਾ ਮੰਡੇਰ ਹੈ ਮਨਪ੍ਰੀਤ ਢੇਸੀ, ਔਰ ਦੂਸਰੇ ਪਾਸੇ ਸਾਡੇ ਦਲਜੀਤ ਸਿੰਘ ਜੀ ਸੋਤਾ ਮਾਨਗੜ੍ਹ ਆਪਣੀ ਟੀਮ ਦੇ ਖਿਡਾਰੀਆਂ ਦੇ ਨਾਲ ਬੰਤ ਰੇਂਜਰ ਜੀ ਖਜੂਰਲਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਇਧਰਲੇ ਪਾਸੇ ਅਗਲੀ ਰੇਡ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਵਾਧਾ ਹੋਇਆ, ਇਹ ਹੈ ਮਲਕ ਵਿਨੀਅਮੀ, ਅੰਦਰ ਚੱਲਦਾ ਹੋਇਆ ਪ੍ਰਦਰਸ਼ਨ। ਪੁਆਇੰਟ
ਆ ਬੇਨਤੀ ਹੈ ਕੁਲਵੀਰ ਬੱਲ ਜੀ, ਇਹ ਉਧਰਲੇ ਪਾਸੇ ਡਿਮਾਂਡ ਆ, ਥੋੜੀ ਜਿਹੀ ਕਲੀ ਪਵਾ ਦਿਓ। ਸੋ ਬੇਨਤੀ ਹੈ, ਸੋ ਸਾਡੇ ਵੀਰ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਹੀ ਰਹਿਣ। ਸੋ ਬੇਨਤੀ ਕਰਦੇ ਆ ਸਾਰੇ ਭਰਾਵਾਂ ਨੂੰ। ਲਓ ਵੇਖੋ ਸਾਹਮਣੇ ਭੀਮ ਦੀ ਕਬੱਡੀ ਹੈ। ਇਧਰ ਪਰਮਿੰਦਰ ਸਿੰਘ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ ਸਾਡੇ ਵੀਰ ਗੁਰਜੋਤ ਬਰਾੜ ਦਾ, ਡਿਕਸੀ ਟੈਂਟ ਹਾਊਸ ਜੋ ਕਿ ਸਪੈਸ਼ਲ ਤੌਰ ਤੇ ਜਿਹੜਾ ਟੋਰਾਂਟੋ ਤੋਂ ਚੱਲ ਕੇ ਆਏ ਨੇ। ਔਰ ਦੂਸਰੇ ਪਾਸੇ ਚਮਕੌਰ ਸਾਹਿਬ ਦਾ ਏਰੀਆ, ਆਹ ਮਾਰ ਦਿਓ ਤਾੜੀਆਂ। ਵੇਖੋ ਸਾਹਮਣੇ ਸਿੱਖ ਸਰਦਾਰ ਗੱਭਰੂ, ਇਹ ਬੱਲੇ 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 ਬੱਲੇ, ਆ ਐ ਅੰਮ੍ਰਿਤ ਹੈ ਬਰਸਾਲਪੁਰੀਆ। ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ, ਪੁਆਇੰਟ ਆਪਣੀ ਟੀਮ ਦੇ ਹਿੱਸੇ ਓਕੇਸੀ ਦੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਨੈਕਸਟ ਮੈਚ ਦੀਆਂ ਟੀਮਾਂ ਵੀ ਬਿਲਕੁਲ ਤਿਆਰ ਬਰ ਤਿਆਰ ਰਹਿਣਗੀਆਂ। ਵਸੀਮ ਬਾਲੂ ਦੋ ਸੌ ਡਾਲਰ ਹੋਵੇਗਾ ਅਲੀ ਵੜੈਚ ਜੇ ਜੱਫਾ ਲਾਵੇਗਾ। ਸਾਡੇ ਮਿੱਠੂ ਜੱਟ ਜੀ ਹਾਊਸ ਆਫ ਟਾਇਰ ਵਾਲੇ। ਲਓ ਵੇਖੋ ਸਾਹਮਣੇ ਅਲੀ ਵੜੈਚ ਲਾਹੌਰੀਆ ਰਿਆ ਗੁੱਟ, ਉਹ ਖੜੇ ਪੈਰ। ਆਓ ਪੁਆਇੰਟ ਇਸ ਸਮੇਂ ਓਕੇਸੀ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਰੁਪਿੰਦਰ ਸਿੰਘ ਦੋਦੇ ਵਾਲਾ, ਅਥਰਾ ਘੋੜਾ ਹੈ ਖੇਡ ਕਬੱਡੀ ਦਾ। ਲਓ ਸਾਹਮਣੇ ਹੁਣ ਵੇਖਦਾ ਵੀ ਚਾਰਾਂ ਵਿੱਚੋਂ ਕੌਣ ਇਸ ਸਮੇਂ ਗੁਰੂ ਥੋਪੀਏ ਦਾ, ਇਹ ਵੀ ਕਹਿੰਦੇ ਵੀ ਨੌਜਵਾਨ ਨਵੇਂ ਸ਼ਹਿਰ ਦੇ ਏਰੀਏ ਦਾ ਪਈ ਹੋਈ ਕਬੱਡੀ। ਔਰ ਦੂਸਰੇ ਪਾਸੇ ਹੁਣ ਵੇਖਦਾ ਵੀ ਕੌਣ ਮਾਲਵੇ ਦੀ ਕਬੱਡੀ ਦੀ ਜਿੰਦ ਜਾਨ ਨੇ ਦੋਹੇ ਖਿਡਾਰੀ, ਇੱਕ ਪਾਸੇ ਫਰੀਦਕੋਟੀਆ ਔਰ ਦੂਸਰੇ ਪਾਸੇ ਏ ਬੱਲੇ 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 ਬੱਲੇ। ਔਰ ਪੁਆਇੰਟ ਇਸ ਸਮੇਂ ਇਸ ਗੱਭਰੂ ਦੇ ਹਿੱਸੇ ਵਿੱਚ ਜੁੜਦਾ ਹੋਇਆ ਰੁਪਿੰਦਰ ਦੋਦੇ ਵਾਲਾ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਰਹਿਮਾਨ ਇਸ਼ਤਿਆਕੀ ਹੀਰਾ ਬੱਟ।
ਹੀਰਾ ਬੱਟ ਨਹੀਂ ਕਿਸੇ ਤੋਂ ਘੱਟ, ਮਾਮੇ ਨੂੰ ਮਾਣ ਹੈ ਗੁਲਾਮ ਅਬਾਸ ਬੱਟ ਨੂੰ ਭਾਣਜੇ ਦੀ ਖੇਡ ਦੇ ਉੱਪਰ।
ਅਲੀ ਅਲੀ ਸਾਹਿਬ, ਆਪ ਆ ਬੋਲ ਦਿਓ, ਸੰਤੋਖ ਸਿੰਘ ਦਾ ਵਿਸ਼ੇਸ਼ ਸਨਮਾਨ।
ਸੱਤੂ ਸੱਤੂ ਦੇ ਹੀਰਾ, ਸੱਤੂ ਦੇ ਹੀਰਾ, ਸੱਤੂ ਦੇ ਹੀਰਾ, ਬੱਲੇ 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 ਬੱਲੇ।
ਅਸੀਂ ਵਿਸ਼ੇਸ਼ ਤੌਰ ਤੇ
ਆਹ ਕਬੱਡੀ ਕਬੱਡੀ ਹੋਈ ਪਈ, ਆਹ ਨੇਰੀ ਸਾ ਕਮਾਲ ਦਾ ਜੱਫਾ ਲੱਗਣ ਦੀ ਆਹ ਕੋਸ਼ਿਸ਼ ਚੱਲਦੀ ਹੋਈ। ਨੰਬਰ ਤਾੜੀਆਂ ਵਾਲਾ, ਆਹ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਹੈ ਖਡੂਰ ਸਾਹਿਬ ਵਾਲਾ ਸੱਤੂ।
ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸੰਤੋਖ ਸਿੰਘ ਜੀ ਗੁਰਾਏ, ਉਹਨਾਂ ਦਾ ਇੱਥੇ ਪੁੱਜਣ ਦੇ ਉੱਤੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ।
ਪਰਵਿੰਦਰ ਪਾਂਗਲੀ ਜੀ ਸਟੇਜ ਦੇ ਉੱਪਰ ਸੰਪਰਕ ਕਰਨਗੇ ਭਾਜੀ ਪਰਵਿੰਦਰ ਜੀ।
ਸਨਮਾਨ ਕੀਤਾ ਜਾ ਰਿਹਾ, ਸਨਮਾਨ।
ਆ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ ਸੰਤੋਖ ਸਿੰਘ ਜੀ ਗੁਰਾਇਆ,
ਪ- ਪ੍ਰਗ ਪ੍ਰਗਨ ਸਿੰਘ ਪੰਡਾਲ।
ਪਰਗਨ ਸਿੰਘ ਭੰਡਾਲ ਔਰ ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਜੀ ਮਿਨਹਾਸ। ਆਹ ਦੂਸਰੇ ਬੱਲੇ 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 ਬੱਲੇ, ਇਹ ਮਨੀ ਹੈ ਮੱਲੀਆਂ ਵਾਲਾ, ਐ ਸਮੇਂ ਕਰਵਾਉਂਦਾ ਬੱਲੇ ਬੱਲੇ। ਫੜਿਆ ਹੋਇਆ ਗਿੱਟਾ, ਇੱਕ ਵਾਰੀ ਜੇ ਫੜ ਲਿਆ ਗਿੱਟਾ ਫੇਰ ਨਾ ਛੱਡਾਂਗੇ, ਜੋ ਕਰਨਾ ਕਰ ਲਈ ਬੰਜ ਬਰਾਬਰ ਗੱਡਾਂਗੇ। ਲਓ ਵੇਖੋ ਸਾਹਮਣੇ ਲਾ ਜੱਫਾ ਆਪਣੀ ਟੀਮ ਦੇ ਹਿੱਸੇ ਕੰਗ ਦਾ ਵਾਅਦਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਰਵੀ ਦਿਓਰੇ ਵਾਲਾ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਾਧਾ ਹੋਇਆ। ਮੱਖਣ ਅਲੀ ਜੀ, ਕਰਿਓ ਗੱਲ ਇਸ ਨੌਜਵਾਨ ਖਿਡਾਰੀ ਦੀ।
ਰੇਡ ਦਿਉੜੇ ਵਾਲਾ, ਹਰਿਆਣੇ ਵਾਲਾ, ਦੋ ਹਜ਼ਾਰ ਤੇਈ ਕੈਨੇਡਾ ਕੱਪ ਦਾ ਬੈਸਟ ਰਿਹਾ। ਦੋ ਹਜ਼ਾਰ ਨੌਂ ਆ ਰਹੀ ਅਗਲਾ ਵੀਕਐਂਡ, ਟੋਰਾਂਟੋ ਦੇ ਲਾਗੇ ਕਿਚਨਰ ਦੇ ਵਿੱਚ ਬੱਤੀਵਾਂ ਵਰਲਡ ਕੈਨੇਡਾ ਕਬੱਡੀ ਕੱਪ ਹੋਣਾ। ਦੁਨੀਆ ਦੇ ਵੱਖ-ਵੱਖ ਮੁਲਕਾਂ ਤੋਂ ਟੀਮਾਂ ਖੇਡਣਗੀਆਂ, ਉੱਥੇ ਵੀ ਸਾਰਿਆਂ ਨੇ ਹੁਮ ਹੁਮਾ ਕੇ ਪੁੱਜਣਾ। ਲਾ ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬਾ ਮੈਦਾਨ ਦੇ ਅੰਦਰ ਵਾਧਾ ਹੋਇਆ ਕਬੱਡੀ ਖਿਡਾਰੀ। ਆ ਰੇਰੀ ਸਾ ਹੁਣ ਦਿਉੜੇ ਵਾਲਾ ਦੇਖਦੇ ਵੀ ਫਿਰ ਫਿਰ ਅਮਨ ਕੋਸ਼ਿਸ਼ ਕਰਦਾ ਹੋਇਆ। ਬਲਵੀਰ ਸਿੰਘ ਜੀ ਨਿੱਜਰ ਸਾਹਿਬ, ਸਾਬੀ ਜੰਡਿਆਲੀ, ਨੀਟਾ ਸਰਾਏ ਤੇ ਪੱਪੂ ਭਦੌੜ ਜੀ ਤੇ ਬਿੰਨਾ ਮਲਕ ਜੀ, ਉਹਨਾਂ ਦਾ ਸਾਰੇ ਰੈਫਰੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਝੂੜ ਚੁੱਕੀ ਆ ਸਵਰਨਾ ਵੈਲੀ, ਸਾਰਿਆਂ ਦਾ ਰੋਲ ਹੈ ਕਿ ਵੈਲੀ ਜਿਹੇ ਪੁੱਤ ਜੰਮਣੇ ਨਾ ਮਾਵਾਂ ਨੇ, ਸੁਨੇਤ ਵਾਲਾ ਸੋਨੀ ਰੋਕਦਾ ਹਵਾਵਾਂ ਨੂੰ। ਸੋ ਸਾਰੇ ਜਿੰਨੇ ਵੀ ਸਤਿਕਾਰਯੋਗ ਵੀਰ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਉੱਤਮ ਖੇਡ ਕਬੱਡੀ ਤੋਂ ਜਸਵੰਤ ਸਿੰਘ ਜੀ ਖੜਗ ਇੱਕ ਇੱਕ ਰੇਡ, ਇੱਕ ਇੱਕ ਜੱਫੇ ਨੂੰ ਬਿਆਨ ਕਰਨਗੇ। ਸਾਰੇ ਮੀਡੀਆ ਦਾ ਇਲੈਕਟ੍ਰੋਨਿਕ, ਪ੍ਰਿੰਟ, ਸੋਸ਼ਲ, ਸਾਰਾ ਮੀਡੀਆ ਜੋ ਕਵਰੇਜ ਕਰ ਰਿਹਾ ਹੈ ਸ਼ਾਨੇ ਪੰਜਾਬ ਐਸੋਸੀਏਸ਼ਨ ਮੌਂਟਰੀਅਲ ਵੱਲੋਂ ਔਰ ਖਾਸ ਤੌਰ ਤੇ ਯੰਗ ਕਬੱਡੀ ਕਲੱਬ ਦੇ ਸਾਰੇ ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਵੱਡਾ ਕਬੱਡੀ ਕੱਪ। ਸੈਕੰਡ ਮੈਚ ਵਾਲੀਆਂ ਟੀਮਾਂ ਨੂੰ ਹੁਣ ਤੋਂ ਹੀ ਬੇਨਤੀ ਹੈ ਵੀ ਉਹ ਤਿਆਰ ਹੋ ਜਾਣ, ਮਿਹਰਬਾਨੀ ਕਰਕੇ ਜਿਹੜਾ ਦੂਸਰਾ ਮੈਚ ਖੇਡਿਆ ਜਾਊਗਾ ਉਹ ਟੀਮਾਂ ਤਿਆਰੀ ਫੜ ਲੈਣ। ਲਓ ਮਲਕ ਬਨੀਆਮੀਨ ਇੱਕ ਸੌ ਦੋ ਚੱਕ ਬੁੱਢਾ, ਫੈਸਲਾਬਾਦ ਦੀ ਉਹ ਧਰਤੀ, ਬਹੁਤ ਸਾਰੇ ਮਹਾਰਥੀ ਉਸ ਜ਼ਿਲ੍ਹੇ ਨੇ ਵੀ ਪੈਦਾ ਕੀਤੇ ਨੇ। ਲਾ ਰੇਡ ਪਾਉਣ ਦੇ ਵਾਸਤੇ ਮਲਕ ਬਨੀਆਮੀਨ, ਵਾਧਾ ਹੋਇਆ ਕਬੱਡੀ ਖਿਡਾਰੀ। ਹਲਕੀ ਹਲਕੀ ਧੂੜ ਉੱਡਦੀ ਹੋਈ, ਪੰਜਾਬ ਵਰਗਾ ਮਾਹੌਲ ਬਣਿਆ ਹੋਇਆ। ਲਾ ਪਈ ਹੋਈ ਕਬੱਡੀ ਦੇ ਉੱਪਰ ਕਾਂਗੇ ਵਾਲਾ, ਖਡੂਰ ਸਾਹਿਬ ਵਾਲਾ ਜਾਂ ਅਲੀ ਵੜੈਚ ਜਾਂ ਕੋਟਲੀ ਵਾਲਾ। ਯਾਦ ਇਹ ਹੈ ਕੋਟਲੀ ਗਾਜਰਾ ਸ਼ਾਹਕੋਟ ਦਾ ਏਰੀਆ ਹੈ। ਐਂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਕਬੱਡੀ ਕਬੱਡੀ ਹੋਈ ਪਈ, ਐਨ ਹੁੱਲੇ ਹੁਲਾਰੇ ਪਣ ਪਣ।
ਕਿ ਯਾਦ ਕੋਟਲੀ ਸ਼ਿਕੰਜਾ ਜਾਫ ਦਾ, ਵੇਖ ਲੈ ਕਾਪੀ ਉੱਤੇ ਨੰਬਰ ਛਾਪਦਾ। ਸਾਡੇ ਲਖਵਿੰਦਰ ਸਿੰਘ ਜੀ ਰੰਧਾਵਾ, ਉਹਨਾਂ ਵੱਲੋਂ ਜਿਹੜਾ ਅੰਬੇ ਦੀਆਂ ਤਿੰਨ ਕਬੱਡੀਆਂ ਦੇ ਉੱਤੇ ਦੋ ਸੌ ਡਾਲਰ ਲੱਗ ਗਿਆ, ਅੰਬੇ ਸੁਰ ਸਿੰਘ ਵਾਲੇ ਦੀਆਂ ਤਿੰਨ ਕਬੱਡੀਆਂ ਦੇ ਉੱਤੇ ਲਖਵਿੰਦਰ ਸਿੰਘ ਜੀ ਰੰਧਾਵਾ ਔਰ ਉਹਨਾਂ ਦਾ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਇਹੋ ਜਿਹੀਆਂ ਕਬੱਡੀ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।